ਬਹੁਤ ਬਹੁਤ ਧੰਨਵਾਦ। ਕੱਲ੍ਹ ਵੀ ਇਕੱਠੇ ਸੀਗੇ। 2 ਦਿਨ ਦਾ ਧੂਰੀ ਹਲਕੇ ਦਾ ਲੋਕ ਮਿਲਣੀ ਦਾ ਪ੍ਰੋਗਰਾਮ ਚੱਲ ਰਿਹਾ। ਅੱਜ ਵੀ ਇਸ ਤੋਂ ਬਾਅਦ ਭੁੰਨਰਹੇੜੀ ਤੇ ਉਸ ਤੋਂ ਬਾਅਦ ਧੂਰੀ ਦੇ ਵਿੱਚ ਫੰਕਸ਼ਨ ਨੇ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੜਾ ਗੰਭੀਰ ਮਸਲਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਸ਼ਾਰਟ ਟਾਈਮ 'ਚ ਤੁਹਾਨੂੰ ਬੁਲਾਉਣਾ ਪਿਆ, ਧੰਨਵਾਦ। ਤੁਸੀਂ ਸਾਰੇ ਜਿਹੜੇ ਇੰਨੇ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ। ਪਿਛਲੇ ਦਿਨੀ ਪਾਣੀਆਂ ਦਾ ਮੁੱਦਾ ਜਿਹੜਾ ਬੜਾ ਗਰਮਾਇਆ ਸੀ, ਕਿਵੇਂ BBMB ਜਿਹੜੀ ਹੈ ਉਹ BJP ਦੇ ਦਬਾਅ ਥੱਲੇ ਆ ਕੇ ਆਪਣੀ ਸੰਵਿਧਾਨ ਨੂੰ ਤੋੜ ਰਹੀ ਸੀ। ਜੇ ਐਮਰਜੈਂਸੀ ਮੀਟਿੰਗ ਵੀ ਕਰਨੀ ਹੋਵੇ ਤਾਂ BBMB ਦਾ ਜਿਹੜਾ ਆਪਣਾ ਸੰਵਿਧਾਨ ਕਹਿੰਦਾ 7 ਦਿਨ ਦਾ ਨੋਟਿਸ ਦੇਣਾ ਪੈਂਦਾ ਘੱਟੋ ਘੱਟ। ਵੈਸੇ ਰੂਟੀਨ ਦੀ ਮੀਟਿੰਗ ਮਹੀਨੇ ਬਾਅਦ ਹੁੰਦੀ ਹੈ, ਐਮਰਜੈਂਸੀ ਕਰਨੀ ਪਏ 7 ਦਿਨ ਦਾ। ਪਰ ਇਹਨਾਂ ਨੇ 4-4 ਘੰਟਿਆਂ ਦੇ ਨੋਟਿਸ ਤੇ ਵੀ ਮੀਟਿੰਗਾਂ ਕੀਤੀਆਂ, ਜੋ ਕਿ ਇਲੀਗਲ ਨੇ, ਜਿਹਨੂੰ ਅਸੀਂ ਕੋਰਟ ਦੇ ਵਿੱਚ ਚੈਲੰਜ ਵੀ ਕੀਤਾ। ਕੋਰਟ ਨੇ ਮੰਨਿਆ ਵੀ ਹੈ ਕਿ ਤੁਸੀਂ ਇਸ ਤਰ੍ਹਾਂ ਇੰਨਾ ਸ਼ਾਰਟ ਨੋਟਿਸ ਤੇ ਨਹੀਂ ਕਰ ਸਕਦੇ। ਅਸੀਂ ਪਾਣੀ ਨੰਗਲ ਡੈਮ ਤੇ ਜਾ ਕੇ, ਲੋਕ ਵੀ ਆ ਗਏ ਤੇ ਨੰਗਲ ਡੈਮ ਤੇ ਜਾ ਕੇ ਅਸੀਂ ਕਿਹਾ ਵੀ ਇੱਥੋਂ ਪਾਣੀ ਨਹੀਂ ਲੈ ਸਕਦੇ ਤੁਸੀਂ ਇੱਦਾਂ ਧੱਕੇ ਨਾਲ, ਤੁਹਾਡਾ ਜਿਹੜਾ ਕੋਟਾ ਸੀਗਾ ਅਸੀਂ ਦੇ ਚੁੱਕੇ ਹਾਂ ਆਲਰੇਡੀ। ਬਹੁਤ ਰਿਮਾਈਂਡਰ ਵੀ ਤੁਹਾਨੂੰ ਭੇਜੇ ਸੀਗੇ, ਤੁਸੀਂ ਸੰਯਮ ਨਾਲ ਪਾਣੀ ਵਰਤੋ, 6 ਮਹੀਨਿਆਂ ਤੋਂ ਤੁਹਾਨੂੰ ਦੱਸੀ ਜਾਂਦੇ, ਪਰ ਸ਼ਾਇਦ ਪੁਰਾਣੀਆਂ ਆਦਤਾਂ ਕਰਕੇ ਉਹਨਾਂ ਨੇ ਨਹੀਂ ਗੌਰ ਕੀਤੀ। ਲਾਪਰਵਾਹੀ ਹੈ ਹਰਿਆਣਾ ਗੌਰਮੈਂਟ ਦੀ। ਤਾਂ ਉਹ ਪਹਿਲਾਂ 8 ਦਿਨ ਦਾ ਮੰਗਦੇ ਸੀ, ਉਹ ਲੰਘ ਗਏ, ਕੋਰਟ ਜਾ ਵੜੇ, ਅਸੀਂ ਵੀ ਕੋਰਟ ਜਾ ਵੜੇ, ਜਵਾਬ ਦਿੱਤਾ। ਅੱਜ ਕੋਰਟ ਦੇ ਵਿੱਚ ਮਾਨਯੋਗ ਕੋਰਟ 'ਚ ਅੱਜ ਸੁਣਵਾਈ ਵੀ ਹੈ, ਪਰ ਉਹ ਤਾਂ ਕੱਲ੍ਹ ਦਾ ਦਿਨ ਜਿਹੜਾ ਸੀ ਰੂਟੀਨ ਦੇ ਵਿੱਚ ਪਾਣੀ ਉਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ ਕੱਲ੍ਹ 1 ਵਜੇ ਤੋਂ। ਜਿੰਨਾ ਉਹਨਾਂ ਦਾ ਕੋਟਾ 1 ਸਾਲ ਦਾ ਬਣਦਾ ਉਹ ਉਹਨਾਂ ਨੂੰ ਦੇਵਾਂਗੇ ਅਸੀਂ। ਪਰ ਸ਼ਾਇਦ BJP ਵਾਲੇ ਕੋਈ ਮੌਕਾ ਜਾਣ ਨਹੀਂ ਦਿੰਦੇ ਵੀ ਪੰਜਾਬ ਤੇ ਕੋਈ ਹਥੌੜਾ ਚਲਾਉਣਾ ਹੋਵੇ। ਤਾਂ ਕੱਲ੍ਹ ਹੀ ਇੱਕ ਨੋਟਿਸ ਕੱਢਿਆ ਉਹਨਾਂ ਨੇ, ਜਿਹੜਾ ਕਿ 19 ਤਰੀਕ ਨੂੰ ਜਾਰੀ ਕੀਤਾ। ਅੱਜ ਮੀਡੀਆ 'ਚ ਛਪਿਆ ਵੀ ਹੈ, ਬਹੁਤ ਸਾਰੇ ਮੀਡੀਆ 'ਚ, ਮੇਰੇ ਕੋਲ ਪਿਆ ਸਾਰਾ, ਕਿ ਜੀ ਆਹ ਜਿਹੜਾ ਸਰਕਾਰੀ ਨੋਟਿਸ ਹੈ, ਭਾਖੜਾ ਡੈਮ ਤੇ ਹੁਣ ਉਹ ਕਹਿੰਦੇ ਵੀ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਆਇਆ, 296 CISF ਦੇ ਜਿਹੜੇ ਸਿਕਿਉਰਿਟੀ ਗਾਰਡ ਲਾਵਾਂਗੇ ਜੀ ਅਸੀਂ ਭਾਖੜਾ ਡੈਮ ਤੇ। 296 ਅਲੱਗ-ਅਲੱਗ ਰੈਂਕ ਦੇ ਅਫਸਰ ਲੱਗਣਗੇ, ਤਾਂ ਜਿਹੜੀ ਸੈਂਟਰਲ ਫੋਰਸ ਹੈ, ਤੇ ਉਹਦੇ ਵਾਸਤੇ 2,90,100 ਰੁਪਈਆ, 290100, 2,90,100 ਰੁਪਈਆ ਪਰ ਹੈੱਡ ਇੱਕ ਸਾਲ ਦਾ ਇੱਕ ਬੰਦੇ ਦਾ ਖਰਚਾ ਹੈ। ਤੇ ਉਹਦੇ ਵਾਸਤੇ ਉਹ ਕਹਿੰਦੇ ਵੀ 8 ਕਰੋੜ 58 ਲੱਖ 9600, 8 ਕਰੋੜ 58 ਲੱਖ ਤੇ 9600 ਸਮਝ ਲਓ 9600। ਇਹ ਪੈਸੇ BBMB ਦੇਊਗੀ ਜਾਂ ਪੰਜਾਬ ਦੇਊ। ਮਤਲਬ ਤੁਸੀਂ ਇਸ ਗੱਲ ਨੂੰ ਨੋਟਿਸ ਥੋੜਾ ਧਿਆਨ ਦੇਣ ਦੀ ਲੋੜ ਹੈ। ਮੈਂ ਦੁਬਾਰਾ ਕਹਿ ਦਿੰਦਾ ਕਿ 2,90,100 ਰੁਪਈਆ ਇੱਕ ਬੰਦੇ ਦਾ, 296 ਬੰਦੇ ਲਾਉਣੇ ਨੇ ਤੇ ਉਹ ਟੋਟਲ ਬਣਦਾ 8 ਕਰੋੜ 58 ਲੱਖ 9600। ਇਹ ਪੈਸੇ ਕਹਿੰਦੇ ਜੀ ਅਸੀਂ ਪੰਜਾਬ ਤੋਂ ਜਾਂ BBMB ਤੋਂ। BBMB ਦਾ ਮਤਲਬ ਵੀ ਪੰਜਾਬ ਦਾ ਹਿੱਸਾ ਹੈ। ਕੀ ਗੱਲ ਜੀ, ਇਹ ਕੀ ਲੋੜ ਪੈ ਗਈ ਸੀ ਇੱਥੇ? ਪੰਜਾਬ ਪੁਲਿਸ ਇਹ ਕੰਮ ਫ੍ਰੀ 'ਚ ਕਰ ਰਹੀ ਹੈ। ਪੰਜਾਬ ਪੁਲਿਸ ਉਸ ਡੈਮ ਦੀ ਰੱਖਿਆ ਫ੍ਰੀ 'ਚ ਕਰ ਰਹੀ ਹੈ, ਅਸੀਂ ਕਿਉਂ ਪੈਸੇ ਦੇਈਏ ਜੀ? ਇਹ CISF ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ CSF ਫੱਟਾ ਖੋਲ੍ਹਣ ਜਾਣਦੀ ਹੈ ਵੀ CISF ਵਾਲੇ ਫੱਟਾ ਖੋਲ੍ਹ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਹੈ, ਸਾਡੇ ਤੇ ਖਰਚਾ ਵਾਧੂ ਪਾ ਰਹੇ। ਮਤਲਬ ਅਸੀਂ ਆਪਦਾ ਪਾਣੀ ਵੀ ਲਟਾਈਏ ਤੇ ਉਹਦੇ ਪੈਸੇ ਵੀ ਦੇਈਏ, ਬਿਲਕੁਲ ਨਹੀਂ ਹੋਊਗਾ ਜੀ। ਮੈਸੇਜ ਸਾਹਿਬ ਕਹਿੰਦੇ BBMB ਚਿੱਟਾ ਹਾਥੀ ਹੈ, ਸਾਡਾ 143.4 ਕਰੋੜ ਰੁਪਏ ਤਾਂ ਮੋੜ ਨਹੀਂ ਰਹੇ ਉਹ, ਜਿਹੜਾ ਉਸ ਵੇਲੇ ਲਿਆ ਸੀਗਾ ਡੈਮ ਬਣਾਉਣ ਵੇਲੇ, ਵਿਆਜ ਸਮੇਤ ਅੱਜ ਉਹ 143 ਕਰੋੜ ਹੋ ਗਿਆ, ਉਹ ਤਾਂ ਵਾਪਸ ਨਹੀਂ ਕਰ ਰਹੇ, ਸਾਡੇ ਤੇ ਉੱਤੋਂ ਆਹ ਥੱਪ ਰਹੇ ਨੇ। ਮੇਰਾ ਅੱਜ ਸਵਾਲ ਇਹ ਪੰਜਾਬ ਦੇ BJP ਦੇ ਲੀਡਰਾਂ ਨੂੰ ਹੈ, ਜਿਹੜੇ ਆਲ ਪਾਰਟੀ ਮੀਟਿੰਗ 'ਚ ਕਹਿ ਕੇ ਗਏ ਸੀ ਕਿ ਪੰਜਾਬ ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ ਜੀ, ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ?
ਅੱਜ 4-5 ਐਸੇ ਲੀਡਰ ਨੇ ਜਿਹੜੇ BJP 'ਚ ਨੇ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਹੀ ਕਿਹਾ ਜਾਂਦਾ, ਪਹਿਲਾਂ ਉਹ ਦੱਸ ਦੇਣ। ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ, ਉਹ ਦੱਸ ਦੇਣ। ਮਨਪ੍ਰੀਤ ਬਾਦਲ ਉਹ BJP 'ਚ ਨੇ, ਉਹ ਦੱਸ ਦੇਣ। ਰਵਨੀਤ ਬਿੱਟੂ ਮਿਨਿਸਟਰ ਨੇ, ਉਹ ਵੀ ਕਹਿੰਦਾ ਹੁੰਦਾ ਵੀ ਮਤਲਬ ਸੈਂਟਰ ਜੋ ਕਰ ਰਿਹਾ ਸੀ ਠੀਕ ਕਰ ਰਿਹਾ। ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ ਕਿ ਪੰਜਾਬ ਦੇ ਉੱਤੇ ਹੁਣ ਤੁਸੀਂ CISF ਲਾ ਕੇ ਪੰਜਾਬ ਦੀ ਜੁਰੀਡਿਕਸ਼ਨ ਦੇ ਵਿੱਚ ਜਿਹੜਾ ਡੈਮ ਹੈ, ਜਿਹੜਾ ਕੰਮ ਪੰਜਾਬ ਪੁਲਿਸ ਫ੍ਰੀ 'ਚ ਕਰ ਰਹੀ ਹੈ, ਵੀ ਮੰਗ ਰਹੇ ਹੋ। ਕੀ ਤੁਹਾਡਾ ਕੋਈ ਹੋਰ ਇਰਾਦਾ ਹੈ ਕਿ ਅਸੀਂ BBMB ਤੋਂ ਫੈਸਲਾ ਕਰਾ ਕੇ ਕੋਈ ਕਿ ਹਰਿਆਣੇ ਨੇ ਵੀ ਵੋਟ ਪਾਤੀ, ਉੱਥੇ BJP ਦੀ ਸਰਕਾਰ ਹੈ, ਰਾਜਸਥਾਨ ਨੇ ਵੀ ਵੋਟ ਪਾਤੀ, ਉੱਥੇ BJP ਦੀ ਸਰਕਾਰ ਹੈ, 2-1 ਨਾਲ ਪੰਜਾਬ ਜਿੱਤ ਗਿਆ ਜੀ, ਠੀਕ ਹੈ ਜੀ, ਪੰਜਾਬ ਹਾਰ ਗਿਆ, 2-1 ਨਾਲ ਪੰਜਾਬ ਹਾਰ ਗਿਆ ਜੀ। ਤੇ ਲਓ ਜੀ ਫਿਰ ਹੁਣ ਪੰਜਾਬ ਦਾ ਪਾਣੀ ਜਿਹੜਾ ਉਹ 1 ਲੱਖ ਕਿਊਸਿਕ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਜਾਊਗਾ, ਤਾਂ ਕੱਲ੍ਹ ਨੂੰ ਐਂ ਫੈਸਲਾ ਕਰ ਲੈਣਾ। ਤੇ ਉੱਥੇ ਜੀ ਫਿਰ ਸਾਡੀ CISF ਲੱਗੀ ਹੋਈ ਹੈ, ਅਸੀਂ ਅੱਜ ਰਾਤ ਨੂੰ ਫੱਟਾ ਖੋਲਾਂਗੇ, ਐਂ ਕਰਨਾ ਚਾਹੁੰਦੇ ਹੋ? ਮਤਲਬ ਮੈਂ BJP ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ ਉਹ, ਮਤਲਬ ਦੋ ਚਾਰ ਹਜੇ ਹੋਰ ਜਾਣ ਨੂੰ ਫਿਰਦੇ ਆ, ਹੈ ਨਾ, ਉਹਨਾਂ ਨੂੰ ਵੀ ਅਵਾਰਡ ਵੂਡ ਦੇਣ ਲੱਗੇ ਨੇ ਹੁਣ, ਕੋਈ ਕਿਸੇ ਨੂੰ ਸੰਸਦ ਦਾ ਅਵਾਰਡ ਦੇਤਾ, ਕਿਸੇ ਨੂੰ ਕੁਛ। ਪਾਰਲੀਮੈਂਟ ਸਭ ਤੋਂ ਵੱਧ ਮੈਂ ਬੋਲਦਾ ਰਿਹਾ, ਮੈਨੂੰ ਤਾਂ ਕਦੇ ਅਵਾਰਡ ਵੂਡ ਬਾਰੇ ਸੋਚਿਆ ਨਹੀਂ ਇਹਨਾਂ ਨੇ। ਤੇ ਉਹ ਅਵਾਰਡ ਵੂਡ ਜੇ ਹੀ ਮਿਲਦੇ ਹੁੰਦੇ ਪਹਿਲਾਂ, ਬਾਅਦ 'ਚ ਫਿਰ ਉੱਧਰ ਜਾ ਚਲੇ ਜਾਂਦੇ ਹੁੰਦੇ ਉਹ। ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਹੈ ਇਹ ਫਿਰ ਲੋਕ ਹਿਸਾਬ ਲੈ ਮੰਗਣਗੇ। ਪੰਜਾਬ ਕੋਲ ਤਾਂ, ਪੰਜਾਬ ਨੂੰ ਤਾਂ ਮਤਲਬ ਦੱਬਣ ਵਾਸਤੇ ਕੋਈ ਮੌਕਾ ਛੱਡਦੇ ਹੀ ਨਹੀਂ। ਪਰਸੋਂ ਸਾਡੀ ਕ੍ਰੈਡਿਟ ਲਿਮਿਟ ਘਟਾਈ ਹੈ ਇਹਨਾਂ ਨੇ 16,000 ਕਰੋੜ ਦੀ। RDF ਦਾ ਸਾਡਾ ਪੈਸਾ ਨਹੀਂ ਦਿੰਦੇ ਜੀ, ਠੀਕ ਹੈ ਨਾ। ਤੇ ਇਸ ਤੋਂ ਪਹਿਲਾਂ ਇਹ ਪਹਿਲੀ ਵਾਰ ਨਹੀਂ ਹੈਗਾ ਕਿ CISF ਸਾਡੇ ਤੇ, ਇਸ ਤੋਂ ਪਹਿਲਾਂ ਕੀ ਹੋਇਆ ਸੀ, ਜਦੋਂ ਪਠਾਨਕੋਟ ਹਮਲਾ ਹੋਇਆ ਸੀ, ਜਦੋਂ ਪਠਾਨਕੋਟ ਦੇ ਵਿੱਚ ਘਟਨਾ ਹੋਈ ਸੀ, ਮੈਂ MP ਸੀ ਉਦੋਂ। ਤਾਂ ਘਟਨਾ ਤੋਂ ਬਾਅਦ ਪੰਜਾਬ ਸਰਕਾਰ ਨੂੰ 7.5 ਕਰੋੜ ਰੁਪਏ ਦਾ ਬਿੱਲ ਭੇਜਤਾ ਸੀਗਾ ਜੀ ਕਿ ਅਸੀਂ ਤੁਹਾਨੂੰ ਮਿਲਟਰੀ ਤੇ ਪੈਰਾਮਿਲਟਰੀ ਦਿੱਤੀ ਉੱਥੇ ਪਠਾਨਕੋਟ ਵਾਸਤੇ, ਉਹਦਾ ਖਰਚਾ ਹੈ। ਤਾਂ ਮੈਂ ਰਾਜਨਾਥ ਜੀ ਨੂੰ ਮਿਲਿਆ, ਪ੍ਰੋਫੈਸਰ ਸਾਧੂ ਸਿੰਘ ਜੀ ਫਰੀਦਕੋਟ ਤੋਂ ਮੇਰੇ ਨਾਲ MP ਸੀ, ਅਸੀਂ ਦੋਨੋਂ ਮਿਲੇ। ਅਸੀਂ ਕਿਹਾ ਜੀ ਅਸੀਂ ਪੰਜਾਬ ਕੋਈ ਅਲੱਗ ਮੁਲਕ ਹੈ ਵੀ ਸਾਨੂੰ ਕਿਰਾਏ ਤੇ ਦਿੰਦੇ ਹੋ ਮਿਲਟਰੀ ਤੁਸੀਂ? ਇਹ ਜਿਹੜਾ ਪਠਾਨਕੋਟ ਆਏ ਸੀ ਉਹ ਕਿਹੜਾ ਇਕੱਲੇ ਪਠਾਨਕੋਟ ਤੇ ਹਮਲਾ ਕਰਨ ਆਏ ਸੀ, ਉਹ ਦਿੱਲੀ ਤੇ ਹਮਲਾ ਕਰਨ ਆਏ ਸੀਗੇ। ਅਸੀਂ ਤਾਂ ਰੋਕਦੇ ਹਾਂ ਇੱਥੇ ਉਹਨਾਂ ਨੂੰ। ਸਭ ਤੋਂ ਪਹਿਲਾਂ ਸਾਹਮਣਾ ਸਾਡੇ ਨਾਲ ਹੁੰਦਾ ਜਿਹੜਾ ਆਉਂਦਾ ਦੇਸ਼ ਦਾ ਦੁਸ਼ਮਣ। ਆ ਜਿਹੜੀ ਜੰਗ ਹੋਈ ਹੈ ਪਾਕਿਸਤਾਨ ਨਾਲ, ਕਿੱਥੇ ਹੋਈ ਹੈ? ਪੰਜਾਬ 'ਚ ਹੋਈ ਹੈ। ਇਹਦਾ ਖਰਚਾ ਪਾਉਂਗੇ ਸਾਨੂੰ ਤੁਸੀਂ? ਅੱਜ ਕਹੀ 7.5 ਕਰੋੜ ਰੁਪਏ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਤੇ ਸਾਡੇ ਮੁੰਡੇ ਸਾਨੂੰ ਹੀ ਕਿਰਾਏ ਤੇ ਦਿੰਦੇ ਹੋ।
ਜੇ ਫਿਰ ਆਜ਼ਾਦੀ ਦੇ ਸ਼ਹੀਦਾਂ ਦਾ ਕੋਈ ਕੀਮਤ ਹੀ ਹੈ ਨਹੀਂ ਜਿਨ੍ਹਾਂ ਦੀ, ਜੇ ਉਹਨਾਂ ਦੀ ਗਿਣਤੀ ਕਰਨ ਲੱਗ ਜਾਈਏ ਫਿਰ ਤੁਹਾਡੇ ਖਜ਼ਾਨੇ ਖਤਮ ਹੋ ਜਾਣਗੇ ਵੀ ਅਸੀਂ ਤੁਹਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ ਸੀ। ਉਹ ਭਗਤ ਸਿੰਘ ਵਰਗੇ ਯੋਧੇ ਜਿਹੜੇ 23-23 ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭੇ ਵਰਗੇ, ਬਾਬਾ ਗਦਰੀ ਬਾਬੇ, ਲਾਲਾ ਲਾਜਪਤ ਰਾਏ ਜੀ, ਰਾਜਗੁਰੂ ਸੁਖਦੇਵ, ਜੇ ਉਹਨਾਂ ਦਾ ਕੋਈ ਮੁੱਲ ਹੈ ਹੀ ਨਹੀਂ, ਕੀਮਤ ਹੀ ਨਹੀਂ, ਫਿਰ ਤੁਸੀਂ ਉਹਦਾ ਕੋਈ ਮੁੱਲ ਪਾ ਦੋਗੇ ਉਹਨੂੰ? ਜਾਂ ਫਿਰ ਤੁਸੀਂ ਸਾਨੂੰ ਇਹ ਕਹਿੰਦੇ ਹੋ ਕਿ ਜਿਹੜੇ ਆਉਂਦੇ ਨੇ ਭਾਈ ਉਹਨਾਂ ਨੂੰ ਜਾਣ ਦਿਆ ਕਰੋ ਵੀ ਖਰਚਾ ਪੈਂਦਾ ਆਪਾਂ ਨੂੰ, ਆਪਾਂ ਨੇ ਕੀ ਲੈਣ ਜਾਓ। ਫਿਰ ਪਾਰਲੀਮੈਂਟ ਤੇ ਜਦੋਂ ਅਟੈਕ ਹੋਇਆ ਸੀ ਉਦੋਂ ਖਰਚਾ ਕਿਹਨੂੰ ਪਿਆ ਸੀਗਾ? ਉਹ ਸੈਂਟਰ ਦਾ ਸੀਗਾ। ਇਹ ਮਤਲਬ ਕਿਸ ਤਰ੍ਹਾਂ ਦੀ, ਇਹ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ ਪਲੈਨਿੰਗ ਵੀ CISF ਇੱਥੇ ਲਾਉਣ ਦੀ ਲੋੜ ਕੀ ਹੈ ਜਦੋਂ ਪੰਜਾਬ ਪੁਲਿਸ ਉਸ ਡੈਮ ਦੀ ਰੱਖਿਆ ਕਰ ਰਹੀ ਹੈ। ਪਹਿਲਾਂ ਕੋਈ ਹੈ ਵੀ ਨਹੀਂ ਬੰਦਾ, ਉਹ ਤਾਂ ਜਦੋਂ ਰੌਲਾ ਪਿਆ ਤਾਂ ਗਏ ਨੇ, ਨਹੀਂ ਤਾਂ ਉੱਥੇ ਇੰਜੀਨੀਅਰ ਹੁੰਦੇ ਆ। ਪਾਣੀ ਜਿੰਨਾ ਜਾਣਾ ਹੁੰਦਾ ਉਹ ਰੋਜ਼ ਦਾ ਇੰਨੇ ਕਿਊਸਕ ਦਾ, ਇੰਨੇ ਕਿਊਸਕ ਦਾ, ਉਹ ਤਾਂ ਅੱਜ ਕੱਲ੍ਹ ਤਾਂ ਡਿਜੀਟਲ ਤਰੀਕੇ ਨਾਲ ਮਿਣਿਆ ਜਾਂਦਾ, ਕੋਈ ਐਂ ਗੇਜ਼ਾਂ ਨਾਲ ਤਾਂ ਮਿਣਦੇ ਨਹੀਂ ਹੁਣ, ਹੁਣ ਤਾਂ AI ਆ ਗਈ। ਸੋ ਮੈਂ ਸਖਤ ਵਿਰੋਧ ਵੀ ਕਰੂੰਗਾ ਤੇ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਨਾ ਅਸੀਂ BBMB ਦੇ ਥਰੂ ਪੈਸੇ ਦੇਣ ਦੇਈਏ, ਨਾ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਦੇਈਏ, ਠੀਕ ਹੈ ਨਾ। ਇਹ ਫੈਸਲਾ ਵਾਪਸ ਲਓ। ਪੰਜਾਬ ਦੀ ਜੁਰੀਡਿਕਸ਼ਨ 'ਚ ਡੈਮ ਹੈ, ਜੇ ਪੰਜਾਬ ਪੂਰੇ ਸਰਹੱਦ ਦੀ ਰਾਖੀ ਕਰ ਸਕਦਾ ਤਾਂ ਡੈਮ ਦੀ ਨਹੀਂ ਕਰ ਸਕਦਾ? ਡੈਮ ਦੀ ਵੀ ਕਰਾਂਗੇ ਰਾਖੀ, ਹਮੇਸ਼ਾ ਲੀਡ ਹੀ ਕੀਤਾ ਪੰਜਾਬ ਨੇ। ਸੋ ਇਹ ਅੱਜ ਸ਼ਾਇਦ ਤੁਹਾਡੇ ਇਸ, ਕਈ ਤਾਂ ਲਾਈਵ ਵੀ ਚੱਲ ਰਿਹਾ ਹੋਣਾ, ਇਸ ਪੀਸੀ ਤੋਂ ਬਾਅਦ ਸ਼ਾਇਦ ਉੱਠਣਗੇ ਅੱਜ BJP ਵਾਲੇ ਵੀ ਹੁਣ ਕੀ ਬੋਲੀਏ, ਪਹਿਲਾਂ ਪੁੱਛਣਗੇ ਤਾਂ ਹਾਂ ਵੀ ਆਹ ਕੀ ਕੀਤਾ ਜੀ, ਇਹਦਾ ਕੀ ਕਹੀਏ, ਫਿਰ ਸ਼ਾਇਦ 2-4 ਘੰਟਿਆਂ 'ਚ ਜਵਾਬ ਆ ਜੇ। ਜੇ ਨਹੀਂ ਆਉਂਦਾ ਇਹਦਾ ਮਤਲਬ ਫਿਰ ਨਾਲ ਰਲੇ ਹੋਏ ਨੇ ਉਹ। 8 ਕਰੋੜ 58 ਲੱਖ ਰੁਪਇਆ ਸਾਨੂੰ ਕਾਹਦੇ ਵਾਸਤੇ ਖਰਚਾ ਪਾਉਂਦੇ ਜੀ? ਕੀ ਤੁਹਾਡਾ ਇਰਾਦਾ ਸੈਂਟਰ ਫੋਰਸ ਲਾ ਕੇ ਉਸ ਤੋਂ ਬਾਅਦ ਪਾਣੀ ਚੋਰੀ ਕਰਨ ਦਾ, ਕੋਈ ਇੰਜੀਨੀਅਰ ਭੇਜ ਕੇ? ਪਰ ਇਹਨਾਂ ਨੂੰ ਵੀ ਪਤਾ ਨਹੀਂ ਅਸਲ 'ਚ CISF ਕਿੱਥੇ ਲੱਗੂਗੀ, ਡੈਮ ਤੇ। ਬਾਹਰ ਦਾ ਏਰੀਆ ਕਿਹਦਾ ਫਿਰ? ਪੰਜਾਬ ਦਾ। ਫਿਰ ਬਾਹਰ ਨਹੀਂ ਲਾ ਦਾਂਗੇ ਅਸੀਂ ਪੰਜਾਬ ਪੁਲਿਸ। ਕੋਈ ਇੰਜੀਨੀਅਰ ਜੇ ਜਾਊਗਾ ਰਾਤ ਨੂੰ ਖੋਲ੍ਹਣ ਫੱਟਾ, ਪੰਜਾਬ ਪੁਲਿਸ ਗਾਂਹ ਜਾਣ ਦੇਊਗੀ ਤਾਂ ਹੀ ਹੋਇਆ ਨਾ। ਫਿਰ ਐਂ ਲੜਨਗੇ ਸਾਡੇ ਨਾਲ ਹੁਣ ਇਹ। ਮਤਲਬ ਕਦੇ ਤਾਂ ਪੰਜਾਬ ਤੋਂ ਚੌਲ ਚਾਹੀਦੇ ਆ, ਪੰਜਾਬ ਤੋਂ ਸਰ੍ਹੋਂ ਵੀ ਚਾਹੀਦੀ ਹੈ, ਪੰਜਾਬ ਤੋਂ ਕਣਕ ਵੀ ਚਾਹੀਦੀ ਹੈ, ਪੰਜਾਬ ਤੋਂ ਦਾਲਾਂ ਵੀ ਚਾਹੀਦੀਆਂ, ਪੰਜਾਬ ਤੋਂ ਬਾਜਰਾ ਮੱਕੀ ਸਭ ਚਾਹੀਦਾ। ਪੰਜਾਬ ਪਾਣੀ ਨਹੀਂ ਚਾਹੀਦਾ ਪੰਜਾਬ ਨੂੰ, ਨਾ ਪੰਜਾਬ ਨੂੰ ਪਾਣੀ ਨਹੀਂ ਦੇਣਾ, ਇਹ ਕਿਵੇਂ ਹੋ ਸਕਦਾ ਜੀ?
ਸੋ ਸਾਡੇ ਨਾਲ ਇਸ ਤਰ੍ਹਾਂ ਦੇ ਨਾ ਇਹ, ਕਿਉਂਕਿ ਪੰਜਾਬ ਪਹਿਲਾਂ ਹੀ ਕਈ ਲੜਾਈਆਂ ਲੜ ਰਿਹਾ, ਬਾਰਡਰ ਤੇ ਪੰਜਾਬ ਲੜ ਰਿਹਾ, ਯੁੱਧ ਨਸ਼ੇ ਵਿਰੁੱਧ ਅਸੀਂ ਡਰੱਗ ਵਾਲਾ ਅਸੀਂ ਉਹ ਵੀ ਨੈਸ਼ਨਲ ਪ੍ਰੋਬਲਮ ਹੈ ਜੀ, ਆਉਂਦਾ ਤਾਂ ਉਹ ਬਾਰਡਰ ਪਾਰ ਤੋਂ ਹੀ ਹੈ, ਠੀਕ ਹੈ ਜੀ। ਉਹ ਲੜ ਸਾਨੂੰ ਕੰਪਨਸੇਟ ਤਾਂ ਕੀ ਕਰਨਾ ਸੀ, ਕੋਈ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ, ਸਗੋਂ ਉੱਤੋਂ ਹੋਰ ਖਰਚੇ ਪਾਈ ਜਾਂਦੇ ਸਾਨੂੰ। ਬਿਲਕੁਲ ਨਹੀਂ ਹੋਊਗਾ ਇਹ। ਬਦਲਾ ਲੈਂਦੇ ਅਸਲ 'ਚ ਭਾਜਪਾ ਵਾਲੇ, ਕਿਉਂਕਿ ਉਹਨਾਂ ਦੇ ਪੰਜਾਬ 'ਚ ਗੱਲ ਬਣ ਨਹੀਂ ਰਹੀ, ਨਾ ਪੰਜਾਬ 'ਚ ਕੋਈ MLA ਜਿੱਤਦਾ, ਨਾ MP ਜਿੱਤਦਾ ਉਹਨਾਂ ਦਾ, ਬਹੁਤ ਬਦਲਾ ਲੈਂਦੇ। ਜਿੱਥੇ ਜਿੱਥੇ ਨਾਨ BJP ਸਰਕਾਰਾਂ ਨੇ ਉੱਥੇ ਉੱਥੇ ਬਦਲੇ ਲੈਂਦੇ ਆ ਉਹ ਬਸ, ਚਾਹੇ ਉਹ ਬੰਗਾਲ ਹੋਵੇ, ਕੇਰਲਾ ਹੋਵੇ, ਤਮਿਲਨਾਡੂ ਹੋਵੇ, ਹੈ ਨਾ, ਕਰਨਾਟਕਾ ਹੋਵੇ। ਪਹਿਲਾਂ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਨੂੰ ਤੰਗ ਕਰਦੇ ਰਹੇ ਹੈ, ਠੀਕ ਹੈ ਨਾ। ਸੋ ਇਹ ਬਦਲਾਖੋਰੀ ਨਾਲ ਡੈਮੋਕ੍ਰੇਸੀ ਨਹੀਂ ਚੱਲਣੀ। ਜਿੱਥੇ ਜੇ ਲੋਕ, ਤੁਸੀਂ ਆਪਦਾ ਪ੍ਰੋਗਰਾਮ ਰੱਖੋ, ਅਸੀਂ ਆਪਣਾ ਪ੍ਰੋਗਰਾਮ ਰੱਖੇ, ਲੋਕਾਂ ਨੇ ਜਿਹਨਾਂ ਨੂੰ ਵੋਟਾਂ, ਤੀਜੀ ਵਾਰ ਦੇਸ਼ ਤੇ ਰਾਜ ਹੀ ਕਰ ਰਹੇ ਹੋ, ਪ੍ਰਧਾਨ ਮੰਤਰੀ ਹੋ ਦੇਸ਼ ਦੇ। ਹੁਣ ਮੈਂ 24 ਤਰੀਕ ਨੂੰ ਨੀਤੀ ਆਯੋਗ ਦੇ ਵਿੱਚ ਮੀਟਿੰਗ ਹੈ ਪਰਸੋਂ ਨੂੰ, ਪ੍ਰਧਾਨ ਮੰਤਰੀ ਨਾਲ ਸਾਰੇ ਮੁੱਖ ਮੰਤਰੀਆਂ ਦੀ, ਮੈਂ ਉੱਥੇ ਜਾਊਂਗਾ, ਉੱਥੇ ਵੀ ਲੈ ਕੇ ਜਾਊਂਗਾ ਵੀ ਇਹਦਾ ਕੀ ਕਰਨਾ ਦੱਸੋ ਜੀ। ਫਿਰ ਜਦੋਂ ਜਦੋਂ ਚੋਣਾਂ ਚੂਣਾਂ ਹੁੰਦੀਆਂ ਨੇ ਕਿਤੇ, ਤੇ ਉਦੋਂ ਪੰਜਾਬ ਪੁਲਿਸ ਦੀ ਡਿਊਟੀ ਕਿਉਂ ਲਾਉਂਦੇ ਹੁੰਦੇ ਨੇ ਫਿਰ ਇਹ? ਫਿਰ ਸਾਨੂੰ ਪੈਸੇ ਦਿਆ ਕਰਨੇ ਸਾਰੇ। ਉਹ ਤਾਂ ਕਹਿੰਦੇ ਨਹੀਂ ਸਾਰੇ ਦੇਸ਼ 'ਚੋਂ ਫੋਰਸਾਂ ਚਾਹੀਦੀਆਂ ਨੇ, ਇੰਨੀ ਪੰਜਾਬ ਪੁਲਿਸ ਭੇਜ ਦਿਓ ਜੀ, ਤੇ ਜਦੋਂ ਆਪਣਾ ਭੇਜਣਾ ਹੁੰਦਾ ਉਦੋਂ ਪੈਸੇ ਲਓ ਜੀ। ਹਾਲਾਂਕਿ ਉਹ ਨੈਸ਼ਨਲ ਕਾਜ਼ ਵਾਸਤੇ ਲੜ ਰਹੇ ਆ। ਟੈਰਰਿਜ਼ਮ ਜਿਹੜਾ ਜਾਂ ਗੈਂਗਸਟਰਵਾਦ ਹੈ ਉਹ ਬਾਹਰੋਂ ਆਇਆ, ਪਾਕਿਸਤਾਨ ਵੱਲੋਂ ਸਪਾਂਸਰਡ ਹੈ ਸਾਰਾ। ਡਰੋਨ ਆਉਂਦੇ ਆ ਰੋਜ਼, ਅੱਧ ਪਚੱਧੇ ਫੜਦੇ ਵੀ ਆ। ਸੋ ਸਾਰਾ ਜਿਹੜਾ ਖਰਚਾ ਉਹ ਸਾਰਾ ਪੰਜਾਬ ਸਰਕਾਰ। ਈਵਨ ਅਸੀਂ BSF ਨੂੰ ਵੀ ਕਿਹਾ ਹੋਇਆ ਕਿ ਅਸੀਂ ਆਪਦੇ ਖਰਚੇ ਤੇ ਐਂਟੀ ਡਰੋਨ ਸਿਸਟਮ ਲਾ ਲੈਂਦੇ ਹਾਂ ਸਰਹੱਦ ਤੇ। ਸੈਂਟਰ ਨੂੰ ਵੀ ਕਿਹਾ ਹੋਇਆ ਵੀ ਤੁਸੀਂ ਲਾ ਦਿਓ, ਪਹਿਲਾਂ ਤਾਂ ਤੁਹਾਡਾ ਫਰਜ਼ ਬਣਦਾ ਕਿ ਪੰਜਾਬ ਦੇ ਬਾਰਡਰ ਤੇ ਐਂਟੀ ਡਰੋਨ ਸਿਸਟਮ ਲਾ ਦਿਓ ਤਾਂ ਕਿ ਉਧਰੋਂ ਡਰੋਨ ਉੱਡੇ ਨਾ। ਉਹ ਵੀ ਨਹੀਂ ਪੈਸੇ ਦੇਣੇ, ਸਾਨੂੰ ਵੀ ਨਹੀਂ ਲਾਉਣ ਦੇਣਾ। ਸਿੱਧੇ ਹੀ ਤਾਂ ਫਿਰ ਬਦਲਾਖੋਰੀ ਹੋ ਗਈ ਨਾ ਵੀ ਪੰਜਾਬ ਤੋਂ ਬਦਲਾ ਲੈਣਾ, ਜਾਂ ਕਿਸਾਨਾਂ ਵਾਲਾ ਬਦਲਾ ਲੈਂਦੇ ਹੋਣਗੇ ਵੀ ਇਹਨਾਂ ਨੇ ਮਤਲਬ ਸਾਡੇ ਵਿਰੁੱਧ ਐਡਾ ਵੱਡਾ ਅੰਦੋਲਨ ਕਰਕੇ ਸਾਨੂੰ ਕਾਨੂੰਨ ਵਾਪਸ ਕਰਵਾ ਲਏ, ਜਾਂ ਤਾਂ ਉਹ ਲੈਂਦੇ ਹੋਣੇ, ਜਾਂ ਫਿਰ ਆਹ ਜਿਹੜਾ ਇਲੈਕਸ਼ਨਾਂ 'ਚ ਕੋਈ ਗੱਲ ਨਹੀਂ ਬਣਦੀ ਇਹਨਾਂ ਦੀ, ਉਹ ਬਦਲਾ ਲੈਂਦੇ ਹੋਣੇ। ਪਤਾ ਨਹੀਂ ਹੁਣ ਕਿਹੜਾ ਇਹਨਾਂ ਦੇ ਮਨ 'ਚ ਕੀ ਹੈ, ਪਰ ਪੰਜਾਬ ਪ੍ਰਤੀ ਬਹੁਤ ਜ਼ਿਆਦਾ BJP ਜਿਹੜੀ ਹੈ ਉਹ ਨਫ਼ਰਤ ਰੱਖਦੀ ਹੈ। ਮੈਂ ਅੱਜ ਤੋਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ, ਪੰਜਾਬ ਦਾ ਜਿੱਥੇ ਨਾਂ ਆ ਜਾਏ ਉਹ ਤਾਂ ਉਹਦੀ ਕਾਟਾ ਮਾਰਨ ਤੇ ਕਾਹਲੇ ਹੁੰਦੇ ਨੇ ਬਸ। ਇਹ ਤਾਂ ਮਤਲਬ ਇਹਨਾਂ ਦਾ ਬੱਸ ਨਹੀਂ ਚੱਲਦਾ, ਨਹੀਂ ਜਨ ਗਣ ਮਨ ਚੋਂ ਵੀ ਪੰਜਾਬ ਦਾ ਨਾਂ ਕੱਢ ਦੇਣ ਇਹ, ਉੱਥੇ ਯੂਪੀ ਪਾ ਦੇਣ। ਹੁਣ ਹੈਗਾ ਨਾ ਪੰਜਾਬ ਸਿੰਧ ਗੁਜਰਾਤ ਮਰਾਠਾ, ਯੂਪੀ ਸਿੰਧ ਗੁਜਰਾਤ ਮਰਾਠਾ ਕਰ ਪੰਜਾਬ ਦਾ ਨਾਂ ਕੱਢ ਦੇਣ। ਇਹਨਾਂ ਨੇ ਕਿਹੜਾ ਕੋਈ ਉੱਥੇ ਪਾਰਲੀਮੈਂਟ 'ਚ ਕੋਈ VOTING ਕਰਾਉਣੀ ਹੁੰਦੀ ਹੈ ਨਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਜੀਤ ਹੋਈ, ਚਲੋ ਜੀ ਹੋ ਗਿਆ। ਪਹਿਲਾਂ ਇੰਨੇ ਕਿੰਨੀ ਪਾਸ ਕੀਤੇ ਨੇ ਕਹਿ ਕੇ ਚਲੋ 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 ਸ਼ਾਬਾਸ਼ ਸ਼ਾਬਾਸ਼। ਸੋ ਇਹ ਧੱਕਾ ਜ਼ਿਆਦਾ ਦੇਰ ਨਹੀਂ ਚੱਲੂਗਾ, ਲੋਕ ਸਭ ਸਮਝਦੇ ਨੇ। ਮੈਂ ਇੱਕ ਵਾਰੀ ਫੇਰ ਇਹ ਕਹਿਣਾ ਕਿ BJP ਦੇ ਜਿਹੜੇ ਕਾਂਗਰਸੀ ਲੀਡਰ ਨੇ, BJP ਦੇ ਕਾਂਗਰਸੀ ਲੀਡਰ, ਉਹ ਕਿਰਪਾ ਕਰਕੇ ਜਵਾਬ ਦੇਣ ਕਿ ਆਹ ਜਿਹੜਾ ਲੈਟਰ ਹੈ ਉਹ ਉਹਨਾਂ ਦੀ ਸਹਿਮਤੀ ਨਾਲ ਆਇਆ, ਉਹਨਾਂ ਨੂੰ ਪੁੱਛ ਕੇ ਆਇਆ, ਤੇ ਫਿਰ ਇਹਦੇ ਪੈਸੇ ਕੌਣ ਦੇਊਗਾ? ਕੀ ਤੁਸੀਂ ਪੰਜਾਬ ਦੇ ਪਾਣੀਆਂ ਦੇ ਹੱਕ 'ਚ ਖੜ੍ਹੇ ਹੋ? ਆਲ ਪਾਰਟੀ ਮੀਟਿੰਗ ਤੁਸੀਂ ਕਹਿ ਕੇ ਗਏ ਸੀਗੇ ਕਿ ਅਸੀਂ ਹੱਕ 'ਚ ਖੜ੍ਹੇ ਹਾਂ, ਪੰਜਾਬ ਦਾ ਇੱਕ ਵੀ ਬੂੰਦ ਪਾਣੀ ਨਹੀਂ ਜਾਣ ਦੇਵਾਂਗੇ। ਸੈਸ਼ਨ ਵਾਲੇ ਦਿਨ ਇਹਨਾਂ ਦਾ ਜਿਹੜਾ ਵੀ MLA ਹੈ ਅਸ਼ਵਨੀ ਪਠਾਨਕੋਟ, ਉਹਨੇ ਕਿਹਾ ਹਾਂ ਮੈਂ ਹੱਕ 'ਚ ਹਾਂ, ਸਰਬਸੰਮਤੀ ਨਾਲ ਮਤਾ ਪਾਸ ਹੋਇਆ ਜਿਹੜਾ ਰੈਜੋਲੂਸ਼ਨ ਪਾਇਆ ਸੀ। ਫਿਰ ਇਹ ਬਾਹਰ ਆ ਕੇ ਕੁਝ ਹੋਰ ਕਹਿੰਦੇ ਨੇ, ਅੰਦਰ ਬੈਠ ਕੇ ਕੁਝ ਹੋਰ ਕਹਿੰਦੇ ਨੇ ਵੀ ਇਹ ਲੋਕ ਨਾ ਆਇਆ ਕਹਿ ਦੇਣ। ਇੱਕ ਚਿਹਰਾ ਰੱਖੋ। ਅੱਜ ਤਾਂ ਕਰਕੇ ਮੈਨੂੰ ਸਪੈਸ਼ਲੀ ਤੁਹਾਡੇ ਸਾਹਮਣੇ ਆਉਣਾ ਪੈ ਗਿਆ ਜਦੋਂ ਆਹ ਲੈਟਰ ਆਈ ਹੈ ਰਾਤ, ਛਪੀ ਅਖਬਾਰਾਂ 'ਚ, ਅੱਜ ਛਪੀ ਵੀ ਹੈ। ਸੋ ਅਸੀਂ ਸਾਡੇ ਵੱਲੋਂ ਕੋਰਾ ਜਵਾਬ ਹੈ ਜੀ, ਆਪਦਾ ਨਾ ਅਸੀਂ ਪਾਣੀ ਦੀ ਬੂੰਦ ਦੇਣੀ ਹੈ, ਨਾ ਸਾਡੇ ਕੋਲ ਕੋਈ ਪੈਸਾ ਹੈ ਵੀ ਬਾਹਰੋਂ ਅਸੀਂ ਬਾਹਰੋਂ ਫੋਰਸਾਂ ਲਿਆ ਕੇ ਉਹ ਡੈਮ ਦੀ ਰਾਖੀ ਕਰਵਾਈਏ, ਤੇ ਰਾਖੀ ਵੀ ਸਮਝ ਲਓ ਫਿਰ ਚੋਰੀ ਵਾਸਤੇ ਕਰਵਾਈਏ ਵੀ ਜਦੋਂ ਮਰਜ਼ੀ ਉਹ ਆ ਕੇ BBMB ਆਪਦਾ ਕੋਈ ਤਾਨਾਸ਼ਾਹੀ ਫੈਸਲਾ ਲੈ ਕੇ ਆਰਾਮ ਨਾਲ ਪਾਣੀ ਦੇ ਵੱਡੇ ਕਰੋ।
CM ਸਾਹਿਬ, ਤੁਸੀਂ 3000 ਮੁਲਾਜ਼ਮ ਰੱਖੇ ਨੇ, ਤੁਸੀਂ ਕਹਿੰਦੇ ਵੀ ਵੈਕੈਂਸੀ ਕਾਫੀ ਖਾਲੀ ਚੱਲਦੀਆਂ ਨੇ BBMB ਦੇ ਵਿੱਚ, ਤੇ ਉਹ ਪੰਜਾਬ ਸਰਕਾਰ ਭਰਤੀ ਕਰੇਗੀ?
ਉਹ ਤਾਂ ਪੰਜਾਬ ਸਰਕਾਰ ਦੇ,
ਖਾਲੀ ਕਦੋਂ ਤੋਂ ਚੱਲਦੀ ਆ ਰਹੀ ਸਰ, ਕਦੋਂ ਤੋਂ?
ਇਹ ਤਾਂ ਬਹੁਤ ਇਹਦਾ ਕੈਪਟਨ ਸੁਖਬੀਰਾਂ ਵੇਲੇ ਦੇ ਚੱਲਦੀ ਆ ਰਹੀ, ਉਦੋਂ ਬਾਅਦ ਤਾਂ ਮਤਲਬ ਡਾਇਨਾਸੌਰ ਵਾਂਗੂ ਉਹ ਵੀ ਖਤਮ ਹੋ ਗਏ, ਤੇ ਉਹ ਤਾਂ ਬਹੁਤ ਦੇਰ ਤੋਂ ਖਾਲੀ ਚੱਲਦੀ ਨੇ, ਧਿਆਨ ਨਹੀਂ ਦਿੱਤਾ ਕਦੇ।
ਤੇ ਹੁਣ ਆਪਾਂ
ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸਦਾ, ਪੰਜਾਬ ਦਾ ਜਿਹੜੇ BBMB Bhakra ਦਾ ਪੰਜਾਬ ਦਾ ਜਿਹੜਾ ਕੇਡਰ ਹੈ ਉਹਦੇ ਤਨਖਾਹਾਂ ਜ਼ਿਆਦਾ ਨੇ, ਹਰਿਆਣਾ ਰਾਜਸਥਾਨ ਦੇ ਕੇਡਰ ਦੀਆਂ ਤਨਖਾਹਾਂ ਘੱਟ ਨੇ। ਜਿਹੜੇ ਹਰਿਆਣਾ ਰਾਜਸਥਾਨ ਵਾਲੇ ਆਪਣੇ ਮੁਲਾਜ਼ਮ ਭਰਤੀ ਕਰਦੇ ਆ, ਉਹ ਆਪਦਾ ਕੇਡਰ ਦੀ ਤਨਖਾਹ ਨਹੀਂ ਲੈਂਦੇ ਉੱਥੋਂ, ਉਹ ਵੀ ਪੰਜਾਬ ਵਾਲੇ ਕੇਡਰ ਦੀ ਲੈਂਦੇ, 25% ਜ਼ਿਆਦਾ ਲੈਂਦੇ। ਪੰਜਾਬ ਦੇ ਤਨਖਾਹਾਂ ਵੱਧ ਨੇ, ਉਹ ਵੀ ਪੰਜਾਬ ਦੇ ਰਹੇ ਨੇ। ਕਿਉਂ ਚਿੱਟਾ ਹਾਥੀ ਬੰਨਿਆ ਹੋਇਆ ਹੈ? ਕੰਮ ਕੀ ਹੈ ਇਹਨਾਂ ਦਾ? ਫੱਟਾ ਖੋਲ੍ਹਣਾ, ਫੱਟਾ ਬੰਦ ਕਰਨਾ, ਬਸ।
ਮਾਨ ਸਾਹਿਬ, ਪਾਣੀ ਤੁਸੀਂ ਗੱਲ ਕਰਦੇ ਹੋ ਵੀ ਹਰਿਆਣਾ ਨੂੰ ਜਾਂ, ਪਰ ਪੰਜਾਬ ਦੇ ਵਿੱਚ 153 ਬਲਾਕਾਂ ਦੇ ਵਿੱਚੋਂ 17 ਬਲਾਕ ਬਿਲਕੁਲ ਡਾਰਕ ਜ਼ੋਨ ਦੇ ਵਿੱਚ ਨੇ।
ਸਰ, ਐਸ
ਇਹ ਵੀ ਤਾਂ ਇੱਕ ਵੱਡੀ ਸਮੱਸਿਆ ਜਿਵੇਂ।
ਉਹੀ ਤਾਂ ਮੈਂ ਕਹਿਣਾ ਕਿ ਜੇ ਅਸੀਂ ਆਪ ਵਰਤਣ ਲੱਗੇ ਨਾ ਪਾਣੀ, ਥੱਲੇ ਵਾਲਾ ਪਾਣੀ ਅਸੀਂ ਤਾਂਹੀਓ ਕੱਢਣੋਂ ਹਟਾਂਗੇ ਜੇ ਸਾਨੂੰ ਨਹਿਰੀ ਮਿਲੂਗਾ ਨਾ। ਕੱਲ੍ਹ ਵੀ ਮੈਂ ਦੱਸਿਆ 700 ਕਿਲੋਮੀਟਰ ਅਸੀਂ ਪਾਈਪਲਾਈਨਾਂ ਪਾਤੀਆਂ ਤੇ ਕੱਸੀਆਂ ਸੂਏ ਹਰ ਰੋਜ਼ ਅਸੀਂ ਉਹਨਾਂ ਨੂੰ ਅਪਡੇਟ ਕਰ ਰਹੇ ਹਾਂ। ਕਈ ਤਾਂ ਲੋਕਾਂ ਨੇ ਵਾਹ ਵੂਹ ਵੀ ਲਏ ਸੀਗੇ, ਲੈ ਰਹੇ ਹਾਂ, ਪਬਲਿਕ ਸਹਿਯੋਗ ਵੀ ਕਰ ਰਹੀ ਹੈ। ਸੋ 40-40 ਸਾਲ ਬਾਅਦ, 35-35 ਸਾਲ ਬਾਅਦ ਲੋਕਾਂ ਦੀਆਂ ਵੀਡੀਓ ਆਉਂਦੀਆਂ ਨੇ ਕਿ ਸਾਡੇ ਕੋਲ ਪਾਣੀ ਪਹੁੰਚੇ।
ਸੋ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ, ਕੋਈ ਇਹ ਨਹੀਂ ਕਿ ਅਸੀਂ ਉਹਨਾਂ ਦੇ ਹਿੱਸੇ ਦਾ ਵਰਤ ਰਹੇ ਹਾਂ, ਜਿੰਨਾ ਉਹਨਾਂ ਦਾ ਹਿੱਸਾ ਬਣਦਾ ਉਹ ਦੇਈ ਜਾਂਦੇ ਹਾਂ। ਪਰ ਆਹ ਜਿਹੜੇ ਨਾਲ ਸਾਨੂੰ ਪਾ ਦਿੰਦੇ ਨੇ ਸਿਆਪੇ ਰੋਜ਼ ਵੀ ਹੁਣ 4500 ਹੋਰ ਛੱਡ ਦਿਓ ਜੀ, ਹੁਣ ਇਹ ਪਹਿਲਾਂ ਵੀ ਮਿਲਦਾ ਰਿਹਾ ਸਾਨੂੰ। ਪਹਿਲਾਂ ਵਾਲੇ ਕੋਰਟ ਦੇ ਵਿੱਚ ਕੀ ਕਹਿ ਰਹੇ ਆ? ਕਹਿੰਦੇ ਸਾਨੂੰ ਪਹਿਲਾਂ ਵੀ ਮਿਲਦਾ ਰਿਹਾ। ਇਹ ਕੋਈ ਤਰਕ ਹੈ ਜੀ? ਫਿਰ ਇੱਕ ਮੀਟਿੰਗ ਹੋਈ ਗ੍ਰਹਿ ਸਕੱਤਰ ਨਾਲ, ਨੈਸ਼ਨਲ ਜਿਹੜੇ ਸਾਡੇ ਹੋਮ ਸੈਕਟਰੀ, ਉੱਥੇ ਸਾਡੇ ਵੀ ਅਫਸਰ ਗਏ ਸੀਗੇ। ਉਹ ਮੀਟਿੰਗ ਦਾ ਕੋਈ ਮਿੰਟਸ ਨਹੀਂ ਹੈਗੇ ਜੀ, ਕੋਈ ਉੱਥੇ ਆਰਡਰ ਨਹੀਂ ਹੋਇਆ ਵੀ ਕੋਈ ਐਡਵਾਈਜ਼ ਕੀਤਾ ਉਹਨਾਂ ਨੇ ਵੀ ਜੇ ਪਾਣੀ ਦੇ ਸਕਦੇ ਹੋ ਤਾਂ ਦੇਖ ਲਓ। ਉਹ ਐਡਵਾਈਜ਼ ਨੂੰ ਹੀ ਆਰਡਰ ਮੰਨੀ ਫਿਰਦੇ ਨੇ, ਪ੍ਰੈਸ ਰਿਲੀਜ਼ ਨੂੰ ਆਰਡਰ ਮੰਨੀ ਫਿਰਦੇ ਨੇ। ਅਸੀਂ ਕੋਰਟ 'ਚ ਕਿਹਾ ਜੀ ਪ੍ਰੈਸ ਰਿਲੀਜ਼ ਹੈ ਇਹ, ਮਿੰਟਸ ਦਿਓ। ਤਾਂ ਕੋਰਟ ਨੇ ਕਿਹਾ ਮਿੰਟਸ? ਕਹਿੰਦੇ ਹਾਂ ਜੀ, ਇਹ ਤਾਂ ਪ੍ਰੈਸ ਰਿਲੀਜ਼ ਹੈ, ਮਿੰਟਸ ਕਿੱਥੇ ਨੇ? ਮਿੰਟਸ ਹੈ ਨਹੀਂ। ਤਾਂ ਇੱਕ 9 ਤਰੀਕ ਨੂੰ ਮੀਟਿੰਗ 2 ਤਰੀਕ ਨੂੰ ਹੋਈ ਸੀ, 2 ਮਈ ਨੂੰ, 9 ਤਰੀਕ ਨੂੰ ਇੱਕ ਉੱਥੋਂ ਤਹਾਂ ਤੋਂ ਲਿਖਾ ਲਿਆ ਚਿੱਠੀ ਵੀ ਆਹ ਕਰ ਦਿਓ ਜੀ, ਆਹ ਆਰਡਰ ਕਰ ਦਿਓ। ਅਸੀਂ ਕਿਹਾ ਜੀ ਇਹ 9 ਤਰੀਕ ਨੂੰ ਕਿਉਂ ਹੈ ਜੇ 2 ਤਰੀਕ ਨੂੰ, ਜਦੋਂ ਕੋਈ ਉੱਥੇ ਫੈਸਲਾ ਹੀ ਨਹੀਂ ਹੋਇਆ, ਕਿਵੇਂ ਤੁਸੀਂ ਇਹਨੂੰ ਫਿਰ ਆਰਡਰ ਕਰ ਦਿੱਤਾ? ਚੈਲੰਜ ਕੀਤਾ ਹੋਇਆ ਸੀ ਰਿਵਿਊ ਦਾ, ਅੱਜ ਉਹਦਾ ਫੈਸਲਾ ਹੋ ਸਕਦਾ।